ਫ਼ਿਰੋਜ਼ਪੁਰ ਦੇ ਪਤਵੰਤੇ ਸੱਜਣੋ, ਬਜ਼ੁਰਗੋ, ਪੂਜਨੀਕ ਮਾਤਾਓ, ਭੈਣੋ, ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਕਮਲ ਬਾਗੀ ਸਾਹਿਬ ਕਹਿ ਰਹੇ ਸੀ ਕਿ ਨਸ਼ਿਆਂ ਦੇ ਖਿਲਾਫ ਜੰਗ, ਬਿਲਕੁਲ ਠੀਕ ਕਿਹਾ ਇਹਨਾਂ ਨੇ। ਪੰਜਾਬੀ ਕਦੇ ਵੀ ਘਬਰਾਉਂਦਾ ਨਹੀਂ। ਪੰਜਾਬੀਆਂ ਨੇ ਬੜੀਆਂ ਜੰਗਾਂ ਲੜੀਆਂ ਨੇ, ਚਾਹੇ ਉਹ ਗੋਰਿਆਂ ਦੇ ਨਾਲ ਜੰਗ ਹੋਵੇ ਤਾਂ ਗੋਰਿਆਂ ਦਾ ਮੂੰਹ ਮੋੜ ਦਿੱਤਾ ਸੀ, ਚਾਹੇ ਪਿੱਛੇ ਜੇ ਇੱਥੇ ਅੱਤਵਾਦ ਆਇਆ ਸੀ ਤਾਂ ਅੱਤਵਾਦ ਨੂੰ ਪੰਜਾਬ ਪੁਲਿਸ ਨੇ ਚੱਕ ਕੇ ਸਿੱਟ ਦਿੱਤਾ ਸੀ। ਜਿੱਥੇ ਵੱਡੇ ਵੱਡੇ ਦੇਸ਼ ਅਮਰੀਕਾ, ਇੰਗਲੈਂਡ, ਜਰਮਨ, ਫਰਾਂਸ ਅੱਤਵਾਦ ਨੂੰ ਚੱਕ ਕੇ ਸਿੱਟ ਨਹੀਂ ਸਕੇ, ਪੰਜਾਬ ਪੁਲਿਸ ਨਹੀਂ, ਇਹ ਪੰਜਾਬ ਦੀ ਆਰਮੀ ਨੇ ਚੱਕ ਕੇ ਅੱਤਵਾਦ ਨੂੰ ਖਤਮ ਕਰ ਦਿੱਤਾ ਸੀ। ਇਹ ਬੈਠੇ ਸਰਦਾਰ ਜਸਪਾਲ ਸਿੰਘ ਵਰਗੇ ਸਾਡੇ ਸ਼ੇਰ ਹੀ ਕਹਿ ਸਕਦਾ, ਬਜ਼ੁਰਗ ਤਾਂ ਕਹਿਣਾ ਅੱਛਾ ਨਹੀਂ। ਇਸ ਕਰਕੇ ਦੋਸਤੋ, ਸਾਡੇ ਨਾਲ ਦਾ ਜਿਹੜਾ ਦੇਸ਼ ਹੈ ਉਹ ਨਸ਼ਾ ਇੱਧਰ ਨੂੰ ਭੇਜ ਰਿਹਾ ਹੈ। ਕਿਉਂ ਭੇਜ ਰਿਹਾ? ਕਿ ਪੰਜਾਬ ਦੀ ਜਵਾਨੀ ਨੂੰ ਖਰਾਬ ਕੀਤਾ ਜਾਵੇ, ਪੰਜਾਬ ਨੂੰ ਖਰਾਬ ਕੀਤਾ ਜਾਵੇ। ਅਸੀਂ ਹਿੰਦੁਸਤਾਨ ਦਾ ਦਿਲ ਹੈ। ਅਗਰ ਹਿੰਦੁਸਤਾਨ ਦੀ ਸਰਕਾਰ ਸੁਣਦੀ ਹੋਵੇ ਤਾਂ ਉਹਨਾਂ ਨੂੰ ਚਾਹੀਦਾ ਹੈ ਕਿ ਇੱਥੇ ਚਾਰ ਪੰਜ ਬਟਾਲੀਅਨਸ ਜਿਹੜੀਆਂ ਨੇ ਫ਼ਿਰੋਜ਼ਪੁਰ ਬਾਰਡਰ ਏਰੀਏ ਤੋਂ ਮੁੰਡਿਆਂ ਨੂੰ ਭਰਤੀ ਕਰਨਾ ਚਾਹੀਦਾ, ਬੱਚਿਆਂ ਨੂੰ। ਉਹ ਦੱਸ ਸਕਦੇ ਨੇ ਕਿ ਨਸ਼ਾ ਜਿਹੜਾ ਹੈ, ਇਹ ਨਸ਼ਾ ਬੰਦ ਕਰਨ ਦੀ ਗੱਲ ਕਰਦੇ ਨੇ। ਨਸ਼ੇ ਨੂੰ ਅਸੀਂ ਲੁਧਿਆਣੇ ਤੋਂ ਇੱਧਰ ਤੱਕ ਨਹੀਂ ਆਉਣ ਦਿਆਂਗੇ, ਉੱਧਰ ਗੰਗਾ ਨਗਰ ਦੇ ਕੋਲ ਕੋਲ ਹੀ ਛੱਡ ਦਿਆਂਗੇ। ਸਰਕਾਰਾਂ ਕੰਮ ਨਹੀਂ ਕਰਦੀਆਂ, ਸਰਕਾਰਾਂ ਗੱਲਾਂ ਬਹੁਤ ਕਰਦੀਆਂ ਨੇ। ਐਮਐਲਏ ਬਣਨਾ ਜਾਂ ਨਾ ਬਣਨਾ, ਮੰਗਤ ਰਾਮ ਜੀ, ਬੜੀਆਂ ਬੜੀ ਛੋਟੀ ਗੱਲ ਹੈ। ਲੋਕਾਂ ਦੇ ਵਿੱਚ ਜਾਣਾ, ਲੋਕਾਂ ਦੇ ਨਾਲ ਪਿਆਰ ਤੇ ਸਤਿਕਾਰ ਦੇ ਨਾਲ ਸ਼ਹਿਰ ਦੀ ਤਰੱਕੀ ਦੇ ਵਾਸਤੇ ਕੰਮ ਕਰਨਾ, ਇਹ ਅਵਸਰ ਕਦੇ ਕਦੇ ਮਿਲਦਾ ਹੈ। बहन जी, ये अवसर मिलता नहीं। आज बैसाखी का दिन है, आप लोग आए हैं ਔਰ ਤੁਹਾਡੀ ਕਿਰਪਾ ਦੇ ਨਾਲ ਹੀ ਇਹ ਫ਼ਿਰੋਜ਼ਪੁਰ ਅੱਗੇ ਵਧ ਰਿਹਾ ਹੈ, ਕਿਉਂਕਿ ਤੁਸੀਂ ਅੱਜ ਉਹ ਫ਼ਿਰੋਜ਼ਪੁਰ ਦੇ ਵਾਸਤੇ, ਪੰਜਾਬ ਦੇ ਵਾਸਤੇ ਪੂਜਾ ਪਾਠ ਕੀਤਾ ਕਿ ਇਹ ਪੰਜਾਬ ਸਾਡਾ ਅੱਗੇ ਜਾਵੇ, ਇਹ ਸਾਡਾ ਫ਼ਿਰੋਜ਼ਪੁਰ ਨਸ਼ਾ ਮੁਕਤ ਹੋਵੇ। ਮੈਂ ਨਹੀਂ, ਮੇਰਾ ਫ਼ਿਰੋਜ਼ਪੁਰ ਤੁਹਾਡਾ ਦੇਣ ਨਹੀਂ ਦੇ ਸਕਦਾ ਕਿ ਜੋ ਤੁਸੀਂ ਸਾਡੇ ਵਾਸਤੇ ਕਰ ਰਹੇ ਹੋ। ਲੜਾਈ ਦੋ ਤਰ੍ਹਾਂ ਦੀ ਹੁੰਦੀ ਹੈ। ਦੇਖਿਆ ਹੋਣਾ ਕੁਮਾਰ ਸਾਹਿਬ, ਜਦੋਂ ਅੰਗਰੇਜ਼ਾਂ ਨਾਲ ਲੜਾਈ ਹੋਈ ਤਾਂ ਜਸਪਾਲ ਸਿੰਘ ਜੀ, ਪੰਜਾਬੀ ਜਿਹੜੇ ਨੇ ਉਹ ਇਮੋਸ਼ਨਲ ਹੁੰਦੇ ਨੇ। ਉਹਨਾਂ ਨੇ ਗੋਰਿਆਂ ਦੀ ਤੋਪਾਂ ਦੇ ਮੂੰਹ ਮੋੜ ਦਿੱਤੇ, ਖੜੇ ਹੋ ਗਏ ਇੰਟਕ ਵਾਲਿਓ, ਪਰਵਾਹ ਨਹੀਂ ਕੀਤੀ ਉਹਨਾਂ ਨੇ।
ਪਰ ਦੂਜੇ ਪਾਸੇ ਜੇ ਮੈਂ ਦੇਖਾਂ, ਕਿਉਂਕਿ ਉਹ ਦੇਸ਼ ਦੇ ਵਫਾਦਾਰ ਸੀ ਸਾਡੇ ਪੰਜਾਬੀ, ਦੂਜੇ ਪਾਸੇ ਗੁਜਰਾਤ ਦੇ ਵਿੱਚ ਮਹਾਤਮਾ ਗਾਂਧੀ ਜੀ ਉਹ ਬਰਿਸਟਰ ਬਣ ਕੇ ਆਏ। ਉਹਨਾਂ ਨੇ ਆਪਦੀ ਸੋਚ ਦੇ ਨਾਲ ਕੰਮ ਲਿਆ ਡਾਕਟਰ ਸਾਹਿਬ। ਉਹਨਾਂ ਨੇ ਆਪਦੀ ਬਰਿਸਟਰ ਦੀ ਵਰਦੀ ਉਤਾਰ ਕੇ ਇੱਕ ਧੋਤੀ ਬੰਨ੍ਹ ਲਈ, ਇੱਕ ਸਿੰਬਲ ਲਿਆ ਤੇ ਸ਼ਾਂਤੀ ਦੀ ਲੜਾਈ ਲੜੀ। ਅੱਜ ਸ਼ਾਂਤੀ ਦੀ ਲੜਾਈ ਲੜੀ ਤਾਂ ਉਹ ਦੇਸ਼ ਨੂੰ ਆਜ਼ਾਦ ਕਰਾਇਆ। ਇਹ ਮੇਰੀਆਂ ਭੈਣਾਂ ਆਈਆਂ ਨੇ ਸਾਡੇ ਨਾਲ, ਜਿਹੜੀਆਂ ਸਾਡਾ ਪ੍ਰਚਾਰ ਘਰ ਘਰ ਦੇ ਵਿੱਚ ਲੈ ਕੇ ਜਾਣਗੀਆਂ। ਅਸੀਂ ਸ਼ਾਂਤੀ ਦੀ ਲੜਾਈ ਲੜ ਰਹੇ ਹਾਂ। ਪੀਡੀ ਸ਼ਰਮਾ ਜੀ, ਤੁਸੀਂ ਸੀਨੀਅਰ ਸਿਟੀਜ਼ਨ ਕੌਂਸਲ ਦੇ ਪ੍ਰਧਾਨ ਹੋ। ਬਜ਼ੁਰਗ ਜਿਹੜੇ ਹੁੰਦੇ ਨੇ, ਸੀਨੀਅਰ ਸਿਟੀਜ਼ਨ ਜਿਹੜੇ ਹੁੰਦੇ ਨੇ, ਮੈਂ ਸਮਝਦਾ ਕਿ ਉਹ ਸਾਰੇ ਸ਼ਹਿਰ ਦੇ ਮਾਂ-ਬਾਪ ਹੀ ਹੁੰਦੇ ਨੇ। ਇਸ ਕਰਕੇ ਦੋਸਤੋ, ਜਿੱਥੇ ਅਸੀਂ ਡਰੱਗਸ ਦੇ ਖਿਲਾਫ ਲੜਾਈ ਲੜ ਰਹੇ ਹਾਂ ਡਾਕਟਰ ਸਾਹਿਬ, ਉੱਥੇ ਅਸੀਂ ਫਿਰੋਜ਼ਪੁਰ ਦੇ ਵਿੱਚ ਅਲੱਗ-ਅਲੱਗ ਮਹੱਲਿਆਂ ਦੇ ਵਿੱਚ ਜੋ ਕੰਮ ਸਰਕਾਰ ਨਹੀਂ ਕਰ ਪਾਈ ਮੰਗਤ ਰਾਮ ਜੀ, ਉਹ ਅਸੀਂ ਸਾਰੇ ਮਿਲ ਕੇ ਕਰ ਰਹੇ ਹਾਂ। ਗੇਟ ਲਵਾ ਰਹੇ ਹਾਂ, ਹਰ ਮਹੱਲੇ ਦੇ ਵਿੱਚ ਗੇਟ ਲਵਾ ਰਹੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਦੇ ਉੱਪਰ ਅਸੀਂ ਕੈਮਰਾ ਵੀ ਲਵਾ ਰਹੇ ਹਾਂ। ਕੁਝ ਪੈਸੇ ਅਸੀਂ ਐਮਪੀ ਲੈਡ ਫੰਡ ਚੋਂ ਲੈ ਕੇ ਆਏ ਹਾਂ। ਜਿੰਨੇ ਫਿਰੋਜ਼ਪੁਰ ਦੇ ਗੇਟ ਨੇ ਦਸ ਦੇ ਦਸ, ਅੱਜ ਭੈਣ ਜੀ ਚਾਰ ਸਾਲ ਹੋ ਗਏ ਬਣੇ ਹੋਏ ਕੁਮਾਰ ਸਾਹਿਬ ਉਹਨਾਂ ਨੂੰ, ਜਸਵਿੰਦਰ ਜੀ, ਉਹਦੇ 'ਚ ਸਰਕਾਰ ਦਰਵਾਜ਼ੇ ਨਹੀਂ ਲਗਵਾ ਪਾਈ, ਉਹਨੂੰ ਨਾਂ ਨਹੀਂ ਦੇ ਪਾਈ। ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਦਾ ਟੈਂਡਰ ਹੋ ਗਿਆ ਏ, ਦੋ ਮਹੀਨਿਆਂ ਦੇ ਵਿੱਚ ਵਿੱਚ ਉਹ ਸਾਰੇ ਦਰਵਾਜ਼ੇ ਲੱਗ ਜਾਣਗੇ ਦੋਸਤੋ, ਸਾਰੇ ਦਰਵਾਜ਼ੇ ਲੱਗ ਜਾਣਗੇ। ਜੇ ਸਰਕਾਰ ਭੱਜ ਗਈ ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਖੜੇ ਹਾਂ ਜਸਪਾਲ ਸਿੰਘ, ਤੁਹਾਡੀ ਤਰ੍ਹਾਂ ਖੜੇ ਹਾਂ। ਚਾਹੇ ਰਿਟਾਇਰ ਹੋ ਗਏ ਤੁਸੀਂ, ਪਰ ਫਿਰ ਵੀ ਜੋ ਤੁਹਾਨੂੰ ਕੋਈ ਪੁੱਛਦਾ ਹੈ ਤੇ ਆਪਦੀ ਪੁਲਿਸ ਦੀ ਗੱਲ ਕਰਦੇ ਹੋ। ਅੱਜ ਇਹ ਕਹਿੰਦੇ ਨੇ ਪੁਲਿਸ ਕੰਮ ਨਹੀਂ ਕਰਦੀ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਜਦੋਂ ਜਨਸੰਖਿਆ ਸੀਗੀ ਡੇਢ ਕਰੋੜ, ਉਦੋਂ ਪੁਲਿਸ ਕਿੰਨੀ ਹੁੰਦੀ ਸੀ? ਪਚਾਸੀ ਹਜ਼ਾਰ। ਜਦੋਂ ਜਨਸੰਖਿਆ ਹੋ ਗਈ ਢਾਈ ਕਰੋੜ, ਉਦੋਂ ਕਿੰਨੀ ਹੈ? ਅੱਸੀ ਹਜ਼ਾਰ। ਜਦੋਂ ਜਨਸੰਖਿਆ VOTING ਨਾਨ VOTING ਵਾਲੀ ਹੋ ਗਈ ਤਕਰੀਬਨ ਪੰਜ ਕਰੋੜ, ਉਦੋਂ ਪੁਲਿਸ ਫੋਰਸ ਕਿੰਨੀ ਹੈ? ਉਦੋਂ ਪੁਲਿਸ ਫੋਰਸ ਹੈ ਅਠੱਤਰ ਹਜ਼ਾਰ। ਜੇ ਜਨਸੰਖਿਆ ਵਧੀ ਹੈ ਤੇ ਪੁਲਿਸ ਫੋਰਸ ਵੀ ਵਧਾਉਣੀ ਚਾਹੀਦੀ ਸੀ।